ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇਸ ਸਮੇਂ ਅਸੀਂ ਚੰਡੀਗੜ੍ਹ 'ਚ ਮੌਜੂਦ ਹਾਂ, ਜਿੱਥੇ ਕਿ ਸੱਟਾ ਬਾਜ਼ਾਰ, ਜਿਵੇਂ ਅਸੀਂ ਦੜਾ ਸੱਟਾ ਕਹਿ ਦਿੰਦੇ ਹਾਂ, ਉਸ ਨੂੰ ਲੈ ਕੇ ਚੰਡੀਗੜ੍ਹ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਜ਼ੀਰਕਪੁਰ ਦੀ ਗੱਲ ਕਰੀਏ, ਪਟਿਆਲਾ ਦੀ ਗੱਲ ਕਰੀਏ, ਤਾਂ ਕਈ ਜਗ੍ਹਾ ਤੇ ਹੁਣ Income Tax ਦੇ ਵੱਲੋਂ ਜਿਹੜੀ Raid ਜ਼ਰੂਰ ਮਾਰੀ ਗਈ ਹੈ, ਜਿਸ ਨੂੰ ਲੈ ਕੇ ਹੁਣ ਅਸੀਂ ਸੈਕਟਰ ਤੇਤੀ ਚੰਡੀਗੜ੍ਹ 'ਚ ਮੌਜੂਦ ਹਾਂ, ਜਿੱਥੇ ਕਿ ਇਸ ਸਮੇਂ ਜਿਹੜੀ Raid ਚੱਲ ਰਹੀ ਹੈ। ਇੱਕ ਕੋਠੀ ਦਾ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਇਸ ਸਮੇਂ Income Tax ਦੀ ਟੀਮ ਜਿਹੜੀ ਅੰਦਰ ਮੌਜੂਦ ਹੈਗੀ ਹੈ। ਇਹ ਜਿਹੜੀ ਸੱਟਾ ਅਸੀਂ ਅਸੀਂ ਗੱਲ ਕਰੀਏ ਤਾਂ ਇਸ ਦੀਆਂ ਜਿਹੜੀਆਂ ਤਾਰਾਂ ਨੇ ਉਹ ਦੁਬਈ ਤੋਂ ਲੈ ਕੇ ਜਾਰਜੀਆ ਤੱਕ ਜਿਹੜੀਆਂ ਕਿ ਜੁੜਦੀਆਂ ਹੋਈਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ। ਤਾਂ Income Tax ਵਿਭਾਗ ਨੇ ਹਰਿ- ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਦੀਆਂ ਕਈ ਅਜਿਹੀਆਂ ਥਾਵਾਂ ਤੇ ਪਿਛਲੇ ਲਗਭਗ ਦੋ ਢਾਈ ਦਿਨਾਂ ਤੋਂ ਲਗਾਤਾਰ ਜਿਹੜੀ ਛਾਪੇਮਾਰੀ ਚੱਲ ਰਹੀ ਹੈ। ਤਾਂ ਜਿਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਢਾਈ ਕਰੋੜ ਤੋਂ ਵੱਧ ਦੀ ਜਿਹੜੀ ਨਗਦੀ ਜਿਹੜੀ ਇਸ ਜਿਹੜੀਆਂ ਜਿਹੜੀਆਂ Raid ਦੇ ਵਿੱਚ ਜਿਹੜੀਆਂ ਕਿ ਰਿਕਵਰ ਕੀਤੀਆਂ ਗਈਆਂ ਨੇ। ਉਸ ਤੋਂ ਇਲਾਵਾ ਅਗਰ ਗੱਲ ਕਰੀ ਤਾਂ ਪਹਿਲਾਂ ਤੁਹਾਨੂੰ ਇੱਕ ਘਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿ Income Tax ਦੀਆਂ ਜਿਹੜੀਆਂ ਟੀਮ ਹੈਗੀਆਂ ਨੇ ਲਗਾਤਾਰ ਜਿਹੜੀ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਤਲਾਸ਼ੀ ਚੱਲ ਰਹੀ ਹੈ। ਤਾਂ ਜਿੱਥੇ ਜਿਹੜਾ ਉਹਨਾਂ ਦੇ ਜਿਹੜੇ ਫੋਨ ਨੇ ਉਹਨਾਂ ਨੂੰ ਜ਼ਬਤ ਕੀਤਾ ਗਿਆ ਹੈ। ਜਿਹੜੀ ਇਹ ਕੋਠੀ ਆਲੀਸ਼ਾਨ ਕੋਠੀਆਂ ਹੈਗੀਆਂ ਨੇ, ਜਿਸ ਦਾ ਇਹ ਜ਼ਿਕਰ ਜ਼ਰੂਰ ਇੱਕ ਨਿੱਜੀ ਅਖਬਾਰ 'ਚ ਵੀ ਕੀਤਾ ਗਿਆ ਹੈ ਕਿ ਦੜਾ ਸੱਟੇ ਦਾ ਲਗਾਤਾਰ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਜਿਹੜੀਆਂ ਜਿਹੜੀ ਮੋਟੀਆਂ ਜਿਹੜੀਆਂ ਕਮਾਈਆਂ ਜ਼ਰੂਰ ਹੁੰਦੀਆਂ ਸੀ। ਤਾਂ ਜਿਸ ਤੋਂ ਲੈ ਕੇ ਹੁਣ ਜਿਹੜੀ ਕਿ ਪ੍ਰਸ਼ਾਸਨ ਜ਼ਰੂਰ ਸਖਤ ਹੋਇਆ ਤੇ ਸਖਤੀ ਤੋਂ ਬਾਅਦ ਜਿਹੜੀ ਕਿ ਲਗਾਤਾਰ ਜਿਹੜੀਆਂ Raid ਹੈਗੀਆਂ ਨੇ, ਚਾਹੇ ਉਹ ਸੈਕਟਰ ਚੁਤਾਲੀ ਹੋਵੇ, ਚਾਹੇ ਉਹ ਸੈਕਟਰ ਤੇਤੀ, ਇਹ ਜਿਹੜਾ ਤੇਤੀ ਸੈਕਟਰ ਹੈਗਾ, ਇਹ ਕੋਠੀ ਦੇ ਇਸ ਸਮੇਂ Income Tax ਦੀ ਜਿਹੜੀ ਗੱਡੀਆਂ ਵੀ ਬਾਹਰ ਮੌਜੂਦ ਨੇ। ਤਾਂ ਜਿਹੜੀ Raid ਹੈਗੀ ਹੈ ਲਗਾਤਾਰ ਜਿਹੜੀ ਚੱਲ ਰਹੀ ਹੈ। ਤਾਂ ਲੁਧਿਆਣਾ, ਪਟਿਆਲਾ, ਰਾਜਪੁਰਾ, ਜ਼ੀਰਕਪੁਰ, ਮੋਹਾਲੀ, ਚੰਡੀਗੜ੍ਹ ਦੇ ਜਿਹੜਾ ਨੈਟਵਰਕ ਹੈਗਾ, ਇਸ ਨੈਟਵਰਕ ਨੂੰ ਪੂਰੀ ਤਰ੍ਹਾਂ ਜਿਹੜਾ ਖੰਗਾਲਣ ਦੀ ਜਿਹੜੀ ਕੋਸ਼ਿਸ਼ ਹੈਗੀ ਹੈ Income Tax ਦੇ ਵੱਲੋਂ। ਹੁਣ ਵੱਖ-ਵੱਖ ਅਗਰ ਅਸੀਂ ਹਰਿਆਣੇ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ, ਕਈ ਜਿਹੜੀਆਂ ਸਟੇਟਾਂ ਦੇ ਵਿੱਚ ਹੁਣ ਜਿਹੜੀ Income Tax ਜਿਹੜੀ ਜ਼ਰੂਰ ਇਹਨਾਂ ਜਿਹੜਾ ਡਰਾ ਸੱਟਾ ਜਿਹਨੂੰ ਕਹਿ ਦਿੰਦੇ ਆ, ਜਿਹੜੇ ਅਸੀਂ ਇਸ ਦੀ ਜਿਹੜੀ ਚੱਲਣ ਦਾ ਅਸੀਂ ਜਿਹੜਾ ਗੱਲ ਕਰੀ ਤਾਂ ਬੜੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ, ਪਰ ਜਦੋਂ ਪ੍ਰਸ਼ਾਸਨ ਦਾ ਜਿਹੜਾ ਧਿਆਨ ਲਗਾਤਾਰ ਜਿਹੜਾ ਕਿ ਇਹਨਾਂ ਜਿਹੜੇ ਵੱਡੇ ਜਿਹੜੇ ਇਸ ਨੈਟਵਰਕ ਨੂੰ ਚਲਾ ਚਲਾ ਰਹੇ ਸੀ ਜਿਹੜੇ ਲੋਕ, ਉਹਨਾਂ ਤੇ ਜ਼ਰੂਰ ਫੋਕਸ ਸੀ। ਤਾਂ ਉਸ ਤੋਂ ਬਾਅਦ ਪੂਰੀ ਤਿਆਰੀ ਦੇ ਨਾਲ ਇਹਨਾਂ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੀ ਕੋਠੀਆਂ ਤੇ ਇਸ ਸਮੇਂ ਜਿਹੜੀ Raid ਹੈਗੀ ਹੈ ਉਹ ਜ਼ਰੂਰ ਕੀਤੀ ਗਈ ਹੈ। ਤਾਂ ਜਿਸ ਦੇ ਵਿੱਚ ਜਿਹੜੀ ਇਹ ਆਲੀਸ਼ਾਨ ਕੋਠੀ ਹੈਗੀ ਹੈ, ਸੈਕਟਰ ਤੇਤੀ ਦੀ ਜਿਹੜੀ ਕੋਠੀ ਹੈਗੀ ਹੈ, ਇੱਥੇ ਜਿਹੜੀ Raid ਕੀਤੀ ਗਈ ਹੈ। ਇੱਥੇ ਇਹ ਦੱਸਿਆ ਜਾ ਰਿਹਾ ਕਿ ਕਈ ਜਿਹੜੇ ਜਿਹੜੇ ਲੋਕ ਨੇ ਉਹਨਾਂ ਨੂੰ ਬਾਹਰ ਨਹੀਂ, ਜਿਹੜਾ ਇੱਥੇ ਦੇ ਰਹਿਣ ਜਿਹੜੇ ਰਹਿਣ ਵਾਲੇ ਇੱਥੋਂ ਦੇ ਹੈਗੇ ਉਹਨਾਂ ਤੋਂ ਜਿਹੜੀ ਫੋਨ ਜਾਂ ਉਹਨਾਂ ਨੂੰ ਬਾਹਰ ਆਉਣ ਦੀ ਜਿਹੜੀ ਇਜਾਜ਼ਤ ਹੈਗੀ ਹੈ ਉਹ ਨਹੀਂ ਦਿੱਤੀ ਜਾ ਰਹੀ। ਤਾਂ ਇਹ ਤਸਵੀਰ ਜ਼ਰੂਰ ਆਪਦੇ ਆਪ 'ਚ ਅਹਿਮ ਹੈਗੀ ਹੈ, ਜਿੱਥੇ Income Tax ਦੀ ਪੂਰੀ ਟੀਮ ਅੰਦਰ ਮੌਜੂਦ ਹੈ। ਤਾਂ ਹੁਣ ਤੱਕ ਦੀ ਸੈਕਟਰ ਚੁਤਾਲੀ ਦੀ ਗੱਲ ਕਰੀਏ, ਜ਼ੀਰਕਪੁਰ ਦੀ ਗੱਲ ਕਰੀਏ, ਪਟਿਆਲਾ ਦੀ ਗੱਲ ਕਰੀਏ, ਰਾਜਪੁਰਾ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਤਾਂ ਜਿੱਥੇ ਲਗਾਤਾਰ ਜਿਹੜੀਆਂ Raid ਹੈਗੀਆਂ ਨੇ ਉਹ ਹੋਈਆਂ ਨੇ। ਤਾਂ ਜਿਸ ਦੇ ਵਿੱਚ ਇੱਕ ਇਹ ਵੀ ਤਸਵੀਰ ਜਿਹੜੀ ਚੰਡੀਗੜ੍ਹ 'ਚ ਇਸ ਸਮੇਂ ਜਿਹੜੀ ਲਾਈਵ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿੱਥੇ ਹੁਣ ਜਿਹੜੀ ਮੌਜੂਦਾ ਜਿਹੜੀ Raid ਵੀ ਚੱਲ ਰਹੀ ਹੈ ਤੇ ਜਦੋਂ Income Tax ਦੇ ਅਧਿਕਾਰੀ ਬਾਹਰ ਆਉਣਗੇ ਤਾਂ ਜ਼ਰੂਰ ਆਪਣੀ ਜਿਹੜੀ ਜਾਣਕਾਰੀ ਹੈਗੀ ਹੈ ਉਹ ਮੀਡੀਆ ਸੰਗ ਜਿਹੜੀ ਰੱਖਣਗੇ। ਤਾਂ ਉਸ ਤੋਂ ਬਾਅਦ ਹੋਰ ਜਿਹੜੇ ਕਿ ਵੱਡੇ ਜਿਹੜੇ ਸਬੂਤ ਜ਼ਰੂਰ ਮਿਲਣਗੇ। ਜਿਹੜਾ ਦੜਾ ਸੱਟਾ ਹੈਗਾ ਜਿਹੜਾ ਕਿ Online ਜਿਹੜਾ ਚੱਲਦਾ ਉਸ ਨੂੰ ਕਿਵੇਂ ਕਾਬੂ ਕੀਤਾ ਜਾਵੇ, ਇਸ ਦੇ ਉੱਪਰ ਜਿਹੜੀ ਵੱਡੀ ਨਜ਼ਰ ਹੈਗੀ ਹੈ ਹੁਣ ਵਿਭਾਗ ਦੀ ਬਣੀ ਹੋਈ ਹੈ। ਤਾਂ ਅਸੀਂ ਪਲ ਪਲ ਦੀ ਖਬਰ ਦੇ ਲਈ ਅਸੀਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।